ਹਾਏ ਓਏ,
ਦੇ ਦੋ ਮੇਰੇ ਪੁੱਤ ਬਾਰੇ, ਮੇਰੇ ਪੁੱਤ ਨੂੰ ਖਾ ਗਈ।
ਰੋਂਦੀ ਕੁਰਲਾਉਂਦੀ ਮਾਂ ਅਤੇ ਤੜਫ ਰਿਹਾ ਇਹ ਭਰਾ ਇਸ ਸਮੇਂ ਹੀ ਆਖ ਰਿਹਾ ਹੈ ਕਿ ਮੇਰੀ ਭਾਬੀ, ਜਿਹਨੂੰ ਅਸੀਂ ਵਿਆਹ ਕੇ ਲਿਆਂਦਾ, ਘਰ ਦੇ ਵਿੱਚ ਰੱਖਿਆ ਸੀ, ਪੂਰੇ ਚਾਅ ਲਾਡ ਕੀਤੇ ਸੀ ਅਤੇ ਕਦੇ ਇਹ ਵੀ ਤੱਕ ਨਹੀਂ ਕਿਹਾ ਕਿ ਉਹ ਆਪਣੀ ਜ਼ਿੰਦਗੀ ਦੇ ਫੈਸਲੇ ਇੰਜ ਨਾ ਕਰਨ ਜਾਂ ਫਿਰ ਇੰਜ ਕਰਨ। ਬੀਤੇ ਕੁਝ ਸਾਲ ਤੋਂ ਜਦੋਂ ਉਹ ਯੂਕੇ ਚਲੀ ਗਈ ਤਾਂ ਉੱਥੇ ਜਾ ਕੇ ਆਪਣੀ ਪਤਨੀ ਨੂੰ ਆਖਦੀ ਹੈ ਕਿ ਤੂੰ ਇੱਥੇ ਨਾ ਆਈਂ, ਕਿਉਂਕਿ ਮੇਰਾ ਕਿਸੇ ਹੋਰ ਦੇ ਨਾਲ ਸਬੰਧ ਬਣ ਚੁੱਕਿਆ ਹੈ। ਇਸ ਬਾਬਤ ਮੁੰਡੇ ਦੇ ਵੱਲੋਂ ਇੱਕ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਉਹ ਦੱਸਦਾ ਹੈ ਕਿ ਮੇਰੀ ਪਤਨੀ ਨੇ ਮੈਨੂੰ ਇੱਥੇ ਆਉਣ ਤੋਂ ਮਨਾ ਕਰ ਦਿੱਤਾ ਸੀ। ਹਾਲਾਂਕਿ ਮੁੰਡੇ ਦਾ ਵੀਜ਼ਾ ਵੀ ਆ ਚੁੱਕਿਆ ਸੀ, ਪਰ ਉਸ ਦੀ ਪਤਨੀ ਮਨਜੀਤ ਕੌਰ, ਜੋ ਕਿ ਵਿਦੇਸ਼ ਦੇ ਵਿੱਚ ਕਿਸੇ ਹੋਰ ਮੁੰਡੇ ਦੇ ਨਾਲ ਰਹਿਣ ਲੱਗ ਪਈ ਸੀ, ਇਸ ਦੇ ਚਲਦੇ ਹੋਏ ਉਸਨੇ ਆਪਣਾ ਘਰ ਬਰਬਾਦ ਕੀਤਾ ਅਤੇ ਇਸ ਮੁੰਡੇ ਦੀ ਜਾਨ ਲੈ ਲਈ। ਇਹ ਸਾਰੇ ਗੰਭੀਰ ਇਲਜ਼ਾਮ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁੜੀ ਅਤੇ ਉਸ ਦੇ ਮਾਪਿਓ ਸਮੇਤ ਉਸ ਪ੍ਰੇਮੀ ਦੇ ਉੱਪਰ ਲਗਾਏ ਜਾ ਰਹੇ ਨੇ, ਜੋ ਵਿਦੇਸ਼ ਦੇ ਵਿੱਚ ਉਸ ਦੀ ਪਤਨੀ ਦੇ ਨਾਲ ਕਮਰੇ ਦੇ ਵਿੱਚ ਰਹਿ ਰਿਹਾ ਹੈ। ਇਹ ਸਾਰੀਆਂ ਗੱਲਾਂ ਬਾਤਾਂ ਜਦੋਂ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਆਈਆਂ ਤਾਂ ਉਹਨਾਂ ਦੇ ਵੱਲੋਂ ਕਈ ਹੋਰ ਵੀ ਖੁਲਾਸੇ ਕੀਤੇ ਗਏ ਨੇ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ, ਬਠਿੰਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਪਰਿਵਾਰਕ ਮੈਂਬਰਾਂ ਦੇ ਮੂੰਹੋਂ ਜਾਣ ਲੈਂਦੇ ਹਾਂ।
ਗੱਲਬਾਤ ਤਾਂ ਮੇਰੇ ਨਾਲ ਇਹੀ ਕਰਦਾ ਰਹਿੰਦਾ ਸੀ ਵੀ ਮਾਂ ਪਿਓ ਦਾ ਖਿਆਲ ਰੱਖੀ, ਇੰਨਾ ਮੈਂ ਡੇਢ ਕਿੱਲਾ ਵਾਹਣ ਵੇਚ ਕੇ ਮੈਂ ਬਾਹਰ ਚਲਾ ਗਿਆ, ਵੀ ਇੰਨੀ ਕਰਜ਼ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਗਈ। ਅਸੀਂ ਇੱਧਰੋਂ ਰੁਪਈਏ ਭੇਜਦੇ ਗਏ, ਰੁਪਈਏ ਭੇਜਦੇ ਗਏ ਵੀ ਚਲੋ ਅੱਜ ਵੀ ਸੌਖੇ ਹੋਵਾਂਗੇ, ਮਾਂ ਪਿਓ ਨੂੰ ਕੋਈ ਸੁੱਖ ਦਾ ਸਹਾਰਾ ਆਊ। ਸਾਨੂੰ ਨਹੀਂ ਪਤਾ ਸੀ ਵੀ ਉੱਧਰ ਜਾ ਕੇ ਇਹ ਜਾ ਕੇ ਐਂ ਬਦਲ ਜੂਗੀ। ਨੌ ਸਾਲ ਇੱਥੇ ਰਹਿਣ ਦੇ ਬਾਵਜੂਦ ਵੀ ਉਹਨੇ ਬਾਹਰ ਜਾ ਕੇ ਇਹੋ ਜਿਹਾ ਕੁਛ ਕੀਤਾ, ਤਾਂ ਕਰਕੇ ਮੇਰੇ ਭਰਾ ਨੂੰ ਮੈਂਟਲੀ ਅਪਸੈਟ ਕਰਤਾ ਉਹਨੇ। ਕਿ ਜਾਂ ਤਾਂ ਕੁਛ ਕਰ ਗਿਆ ਤੇ ਜਾਂ ਉਹਨਾਂ ਨੇ ਕੁਛ ਕਰਾਤਾ। ਮੈਂ ਤਾਂ ਕਹਿੰਦਾ ਉਹਨਾਂ ਨੇ ਵੀ ਇੱਕ ਸੋਚੀ ਸਾਜੀ ਸਾਜ਼ਿਸ਼ ਸੀ, ਉਹਦੇ ਨਾਲ ਉਹਦਾ ਸਹੁਰਾ ਸਹੁਰਾ ਪਰਿਵਾਰ ਸਾਰੀ ਮਿਲੀ ਭੁਗਤ ਸੀ। ਉਹਨਾਂ ਨੇ ਰਲ ਮਿਲ ਕੇ ਮੰਨ ਲਓ ਇਹਦੇ ਇੱਕ ਤਰ੍ਹਾਂ ਦਾ ਕਤਲ ਕੀਤਾ ਗਿਆ।
ਮੌਤ ਦਾ ਜ਼ਿੰਮੇਵਾਰ ਸਿੱਧੇ ਦਾ ਸਿੱਧਾ ਉਹਦੀ ਧਰਮ ਪਤਨੀ, ਜੋ ਉੱਥੋਂ ਦਾ ਉਹਦੇ ਨਾਲ ਰਹਿ ਰਿਹਾ ਉਹਦਾ ਮਿੱਤਰ ਉਹ ਹੈ ਤੇ ਉਹਦਾ ਸਹੁਰਾ ਪਰਿਵਾਰ ਹੈ। ਇਹਨੂੰ ਸਾਰੇ ਘਟੇ ਕਰਮ ਦਾ ਸਹੁਰੇ ਪਰਿਵਾਰ ਨੂੰ ਪਤਾ ਸੀ, ਪਰ ਫਿਰ ਵੀ ਸਾਡੇ ਅਸੀਂ ਵੀ ਪਿਛਲੇ ਵੀ ਦੋ ਦਿਨਾਂ ਤੋਂ ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਉਹਨਾਂ ਨੂੰ ਫੋਨ ਕੀਤਾ, ਮਾਸੀ ਜੀ ਨੇ ਵੀ ਅਸੀਂ ਇੱਥੇ ਮਿਲਣ ਵਾਸਤੇ ਅੱਜ ਅਸੀਂ ਜਾਣਾ ਸੀ ਸਹੁਰੇ ਪਰਿਵਾਰ ਨੂੰ ਮਿਲਣ। ਤਾਂ ਸਹੁਰੇ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਵੀ ਉਹ ਮਿਲਣ ਆਉਣਗੇ, ਉਹਨਾਂ ਨੇ ਆਪਣੀ ਬੇਟੀ ਨੂੰ ਫੋਨ ਕੀਤਾ ਬਾਹਰ, ਤਾਂ ਉਹਨੇ ਸਾਡੇ ਭਰਾ ਨੂੰ ਵੀ।